ਧਰਤੀ ਤੇ ਬਹੁਤ ਵੱਡੇ ਵੱਡੇ ਜੀਵ, ਡਾਇਨਾਸੌਰ ਵਰਗੇ ਜੀਵ ਰਹੇ, ਉਹਨਾਂ ਦਾ ਰਾਜ ਰਿਹਾ, ਪਰ ਕੁਦਰਤੀ ਆਫਤਾਂ, ਸਮੇਂ ਦੇ ਮੁਤਾਬਕ ਉਹ ਆਪਣੇ ਆਪ ਨੂੰ ਢਾਲ ਨਹੀਂ ਸਕੇ, ਉਹਨਾਂ ਦਾ ਮੁਕਾਬਲਾ ਕਰਨ ਲਈ ਆਪਣੇ ਆਪ ਨੂੰ ਤਿਆਰ ਨਹੀਂ ਕਰ ਸਕੇ ਤੇ ਉਹ ਖਤਮ ਹੋ ਗਏ। ਅਕਸਰ ਉਹ ਜਾਤੀਆਂ ਪ੍ਰਜਾਤੀਆਂ ਖਤਮ ਹੋ ਗਈਆਂ, ਹੋ ਜਾਂਦੀਆਂ ਹਨ, ਜਿਹੜੀਆਂ ਸਮੇਂ ਦੇ ਹਾਲਾਤਾਂ ਨੂੰ ਅੱਖੋਂ ਪਰੋਖੇ ਕਰਦਿਆਂ ਹੋਇਆਂ ਉਸ ਦਾ ਮੁਕਾਬਲਾ ਕਰਨ ਲਈ ਤਿਆਰ ਨਹੀਂ ਹੁੰਦੀਆਂ। ਭਾਰਤ ਦੇਸ਼ ਜਿਹੜਾ ਮੌਰੀਆ ਵੰਸ਼ ਵੇਲੇ ਦੁਨੀਆ ਵਿੱਚ ਸਭ ਤੋਂ ਅਮੀਰ ਦੇਸ਼ ਰਿਹਾ, ਸੋਨੇ ਦੀ ਚਿੜੀ ਕਹਾਉਂਦਾ ਰਿਹਾ, ਤੇ ਅੱਜ ਭਾਰਤ ਦੇਸ਼ ਦੇ ਬਹੁਤੇ ਲੋਕ ਜਿਹੜੇ ਆ, ਉਹ ਭੁੱਖਮਰੀ ਦੀ ਹਾਲਤ ਵਿੱਚ ਜਿਉ ਰਹੇ। ਇਸ ਦਾ ਅਸਲ ਕਾਰਨ ਇਹ ਹੈ ਵੀ ਭਾਰਤ ਦੇਸ਼ ਦੇ ਲੋਕ, ਮੂਲ ਨਿਵਾਸੀ, ਅਸਲ ਵਸਿੰਦੇ ਲੋਕ, ਉਹ ਗੁਲਾਮ ਬਣਾ ਲਏ ਗਏ ਵਿਦੇਸ਼ੀਆਂ ਵੱਲੋਂ, ਯੂਰੇਸ਼ੀਅਨ ਲੋਕਾਂ ਵੱਲੋਂ ਗੁਲਾਮ ਬਣਾ ਲਏ ਗਏ। ਅੰਗਰੇਜ਼ਾਂ ਦੇ ਭਾਰਤ ਆਉਣ ਸਮੇਂ ਗੁਲਾਮ ਕਿਹੜੇ ਲੋਕ ਹੋਏ? ਯੂਰੇਸ਼ੀਅਨ ਲੋਕ। ਤੋ ਭਾਰਤ ਦੇ ਜਿਹੜੇ ਅਸਲ ਵਸਿੰਦੇ ਆ, ਉਹ ਤੇ ਪਹਿਲਾਂ ਗੁਲਾਮ ਸੀ, ਉਹ ਤੇ ਗੁਲਾਮਾਂ ਦੇ ਗੁਲਾਮ ਬਣੇ। ਤੋ ਭਾਰਤ ਦੇਸ਼ ਦੇ ਮੂਲ ਨਿਵਾਸੀ ਜਿਹੜੇ ਮੌਰੀਆ ਵੰਸ਼ ਵੇਲੇ ਆਪਣੇ ਹੀ ਦੇਸ਼ ਦੇ ਰਾਜ ਵੇਲੇ ਬਹੁਤ ਅਮੀਰ ਕਹਾਉਂਦੇ ਸੀ, ਅੱਜ ਭੁੱਖਮਰੀ ਦੀ ਹਾਲਤ ਵਿੱਚ ਹੈ। ਤੋ ਇਸ ਦਾ ਵੱਡਾ ਕਾਰਨ ਇਹ ਹੈ, ਭਾਰਤ ਦੇਸ਼ ਤੇ ਯੂਰੇਸ਼ੀਅਨ ਲੋਕ ਰਾਜ ਕਰ ਰਹੇ ਹਨ। ਭਾਰਤ ਦੇਸ਼ ਦੇ ਮੂਲ ਨਿਵਾਸੀ SC, ST, OBC ਔਰ ਧਾਰਮਿਕ ਘੱਟ ਗਿਣਤੀਆਂ ਅਜੇ ਵੀ ਗੁਲਾਮ ਹਨ।
ਤੇ ਅੱਜ ਉਹਨਾਂ ਦੀ ਗੁਲਾਮੀ ਦਾ ਵੱਡਾ ਕਾਰਨ ਹੈ ਇਲੈਕਟ੍ਰੋਨਿਕ VOTING machine, EVM। 2004 ਤੋਂ ਲੈ ਕੇ ਹੁਣ ਤੱਕ EVM ਦੇ ਰਾਹੀਂ ਇਹ ਲੋਕ ਹੇਰਾਫੇਰੀ ਕਰਕੇ, ਘੁਟਾਲੇ ਕਰਕੇ ਭਾਰਤ ਦੇਸ਼ 'ਤੇ ਕਾਬਜ਼ ਹਨ। ਭਾਰਤ ਦੇਸ਼ ਦੇ ਸਰਕਾਰੀ ਮਹਿਕਮੇ ਹੌਲੀ ਹੌਲੀ ਇਹਨਾਂ ਨੇ ਵੇਚ ਦਿੱਤੇ, ਇਹਨਾਂ ਨੇ ਕਾਰਪੋਰੇਟ ਘਰਾਣਿਆਂ ਨੂੰ ਦੇ ਦਿੱਤੇ। ਭਾਰਤ ਦੇਸ਼ ਦੀ ਸੰਪਤੀ ਇਕੱਠੀ ਕਰਕੇ ਇਹਨਾਂ ਨੇ ਸਵਿਸ ਬੈਂਕ ਵਿੱਚ ਲੈ ਗਏ। ਤੋ ਭਾਰਤ ਦੇਸ਼ ਦੇ ਅਸਲ ਲੋਕ ਜਿਹੜੇ ਆ ਵਸਿੰਦੇ ਆ, ਜੇ ਇਹਨਾਂ ਨੇ ਆਪਣੇ ਆਪ ਨੂੰ ਹੁਣ ਵੀ ਤਿਆਰ ਨਾ ਕੀਤਾ, ਇਸ ਆਪਣੇ ਬਚਾਓ ਲਈ ਇਸ ਦਾ ਮੁਕਾਬਲਾ ਨਾ ਕੀਤਾ, ਤੇ ਜਿਵੇਂ ਡਾਇਨਾਸੌਰ ਜਿਹੜੇ ਹਾਥੀਆਂ ਤੋਂ ਵੀ ਕਈ ਗੁਣਾ ਵੱਡੇ ਸੀ, ਉਹ ਖਤਮ ਹੋ ਗਏ, ਤੇ ਭਾਰਤ ਦੇਸ਼ ਦੇ ਇਹ SC, ST, OBC ਧਾਰਮਿਕ ਘੱਟ ਗਿਣਤੀਆਂ ਦੇ ਲੋਕ ਖਤਮ ਹੋ ਜਾਣਗੇ। ਜਿਹੜੇ ਥੋੜ੍ਹੇ ਬਹੁਤ ਬਚਣਗੇ, ਉਹ ਇੰਨੀ ਘੋਰ ਗੁਲਾਮੀ ਵਿੱਚ ਫਸਣਗੇ ਕਿ ਉਹਨਾਂ ਦੇ ਅਸਲ ਜਿਊਣ ਦੇ ਅਧਿਕਾਰ ਖਤਮ ਹੋ ਜਾਣਗੇ ਤੇ ਉਹ ਸਿਰਫ ਉਹਨਾਂ ਵਾਸਤੇ ਕੰਮ ਕਰਨਗੇ, ਉਹਨਾਂ ਨੂੰ ਕਮਾ ਕੇ ਦੇਣਗੇ, ਬਸ ਇੰਨਾ ਕੁ ਹੋਵੇ। ਤੋ ਭਾਰਤ ਦੇਸ਼ ਦੇ ਮੂਲ ਨਿਵਾਸੀ ਲੋਕਾਂ ਨੂੰ ਬੇਨਤੀ ਕਰਦੇ ਹਾਂ, ਭਾਰਤ ਦੇਸ਼ ਵਿੱਚ ਕੁਝ ਸੰਗਠਨ ਹਨ ਜਿਹੜੇ EVM ਦੇ ਵਿਰੁੱਧ ਲੜਾਈ ਲੜਦੇ ਹਨ ਤੇ ਬਹੁਤੇ ਲੋਕ ਜਿਹੜੇ ਆ ਉਹ ਇਹ ਸਮਝਦੇ ਆ ਵੀ ਮੈਨੂੰ ਕੀ ਲੋੜ ਆ। ਕੁਝ ਲੋਕ ਇਹ ਸਮਝਦੇ ਆ ਵੀ ਇਹ ਐਵੇਂ ਕਹੀ ਜਾਂਦੇ ਆ ਵੀ EVM ਨਾਲ ਘੁਟਾਲਾ ਹੁੰਦਾ, ਤੇ ਕੁਝ ਲੋਕ ਕੁਝ ਪੈਸੇ ਦੇ ਲਾਲਚ ਵਿੱਚ ਆ ਕੇ ਉਹਨਾਂ ਦਾ ਸਾਥ ਸਹਿਯੋਗ ਦੇ ਰਹੇ। ਤੋ ਸਾਥੀਓ, ਬੇਨਤੀ ਹੈ, ਆਪਣੇ ਬਚਾਅ ਲਈ, ਭਵਿੱਖ ਦੇ ਬਚਾਅ ਲਈ, ਆਪਣੇ ਬੱਚਿਆਂ ਦੇ ਭਵਿੱਖ ਲਈ ਇੱਕ ਪਲੇਟਫਾਰਮ 'ਤੇ ਇਕੱਠੇ ਹੋ ਜਾਓ। ਅਜਿਹੇ ਸੰਗਠਨ ਜਿਵੇਂ ਭਾਰਤ ਮੁਕਤੀ ਮੋਰਚਾ, ਬਾਮਸੇਫ ਦੇ ਆਫਸ਼ੂਟ ਵਿੰਗ, ਉਹ ਅਸਲ ਵਿੱਚ ਮੇਰੀ ਨਜ਼ਰ ਵਿੱਚ ਬਿਲਕੁਲ ਸਹੀ ਦਿਸ਼ਾ ਵਿੱਚ ਕੰਮ ਕਰ ਰਿਹਾ। ਤੋ ਜੇ ਅੱਜ ਯੂਰੇਸ਼ੀਅਨ ਲੋਕਾਂ ਨੂੰ ਥੋੜ੍ਹਾ ਬਹੁਤਾ ਕੋਈ ਡਰ ਹੈ ਤੇ ਸਿਰਫ ਭਾਰਤ ਮੁਕਤੀ ਮੋਰਚਾ, ਇਸ ਦੇ ਸਹਿਯੋਗੀ ਸੰਗਠਨ ਉਹਨਾਂ ਤੋਂ। ਤੇ EVM ਦੇ ਵਿਰੁੱਧ ਸਾਨੂੰ ਲੜਾਈ ਲੜ ਕੇ EVM ਹਟਾਉਣ ਦਾ ਤੇ ਬੈਲਟ ਪੇਪਰ ਲਿਆਉਣ ਦੀ ਲੜਾਈ ਲੜਨੀ ਚਾਹੀਦੀ ਆ। ਤੇ ਕੱਲ੍ਹ ਮਿਤੀ 9/4/2025, ਦਿਨ ਬੁੱਧਵਾਰ, ਜਿੱਦਾਂ ਸਾਰੇ ਭਾਰਤ ਵਿੱਚ ਜ਼ਿਲ੍ਹਾ ਪੱਧਰ ਤੇ ਜੇਲ੍ਹ ਭਰੋ ਅੰਦੋਲਨ ਕੀਤੇ ਜਾ ਰਹੇ ਆ, ਤੇ ਇਸ ਤਰ੍ਹਾਂ ਹੀ ਕਪੂਰਥਲਾ ਜ਼ਿਲ੍ਹੇ ਵਿੱਚ ਵੀ ਕੱਲ੍ਹ ਠੀਕ 10:30 ਵਜੇ ਕੋਟੂ ਚੌਂਕ, ਜਿੱਥੇ ਬਾਬਾ ਸਾਹਿਬ ਜੀ ਦਾ ਸਟੈਚੂ ਲੱਗਾ ਹੋਇਆ, ਉੱਥੇ ਸਾਰੇ ਸਾਥੀਆਂ ਨੇ ਇਕੱਠੇ ਹੋਣਾ। 6-7 ਮੁੱਦੇ ਹੈਗੇ ਆ, ਉਹਨਾਂ ਮੁੱਦਿਆਂ ਤੇ ਬੈਠ ਕੇ ਆਪਾਂ ਗੱਲਬਾਤ ਕਰਨੀ ਆ। ਤੋ ਉਸ ਤੋਂ ਬਾਅਦ ਆਪਾਂ ਸਿਟੀ ਥਾਣੇ ਜਾ ਕੇ ਅਸੀਂ ਉਹਨਾਂ ਨੂੰ ਦੱਸਣਾ, ਕਹਿਣਾ ਵਾ ਵੀ ਸਾਡੀਆਂ ਆਹ ਮੰਗਾਂ ਆ, ਇਹ ਮੰਗਾਂ ਪੂਰੀਆਂ ਕਰਨ ਲਈ, ਇਹ ਮੰਗਾਂ ਮਨਵਾਉਣ ਲਈ ਅਸੀਂ ਜੇਲ੍ਹ ਜਾਣ ਲਈ ਤਿਆਰ ਹਾਂ ਤੇ ਸਾਨੂੰ ਜੇਲ੍ਹ ਭੇਜ ਦਿਓ। ਤੋ ਸਾਥੀਓ, ਜੇਲ੍ਹ ਭੇਜਣਾ ਤਾਂ ਕਿਧਰੇ ਰਿਹਾ, ਇਹ ਮੰਗਾਂ ਮਨਾਉਣ ਲਈ ਅਸੀਂ ਮਰਨ ਲਈ ਵੀ ਤਿਆਰ ਹਾਂ। ਤੋ ਉਹ ਮੰਗਾਂ ਵਿੱਚ ਸਭ ਤੋਂ ਵੱਡੀ ਮੰਗ ਹੈਗੀ ਆ ਵੀ EVM ਹਟਾ ਕੇ ਬੈਲਟ ਪੇਪਰ ਨਾਲ ਚੋਣਾਂ ਕਰਾਈਆਂ ਜਾਣ। ਦੂਜੀ ਮੰਗ ਹੈਗੀ ਆ OBC ਅਤੇ ਦੂਜੀਆਂ ਵੀ ਜਾਤੀਆਂ ਦੀ ਜਾਤੀਆਂ ਆਧਾਰਿਤ ਗਿਣਤੀ ਕਰਾ ਕੇ ਉਹਨਾਂ ਨੂੰ ਹਰ ਖੇਤਰ ਵਿੱਚ ਬਣਦੀ ਹਿੱਸੇਦਾਰੀਆਂ ਦਿੱਤੀਆਂ ਜਾਣ। ਤੀਜੀ ਮੰਗ ਹੈਗੀ ਆ ਬੋਧ ਗਿਆ ਵਿਖੇ ਮਹਾਬੋਧੀ ਵਿਹਾਰ, ਜੋ ਬ੍ਰਾਹਮਣਾਂ ਨੇ ਉੱਥੇ ਕਬਜ਼ਾ ਕੀਤਾ ਹੈ, ਕਬਜ਼ਾ ਕਰਕੇ ਬੈਠੇ ਆ, ਉਸ ਨੂੰ ਆਜ਼ਾਦ ਕਰਾਉਣਾ।
ਤੋ ਅਗਲੀ ਮੰਗ ਹੈਗੀ ਆ ਵੀ ਜਿੱਦਾਂ ਇਹਨਾਂ ਸਰਕਾਰਾਂ ਨੇ ਸਰਕਾਰੀ ਨੌਕਰੀਆਂ ਖਤਮ ਕਰਕੇ ਹੌਲੀ ਹੌਲੀ ਪ੍ਰਾਈਵੇਟੀਕਰਨ, ਨਿੱਜੀਕਰਨ ਕਰ ਰਹੇ ਆ, ਤੇ ਕਰ ਹੀ ਦਿੱਤਾ, ਲਗਭਗ ਥੋੜ੍ਹੀਆਂ ਰਹਿ ਗਈਆਂ ਸਰਕਾਰੀ ਨੌਕਰੀਆਂ, ਤੇ ਉਹਦੇ ਨਾਲ ਲੋਕਾਂ ਦਾ ਭਵਿੱਖ ਖਤਮ ਕਰਕੇ ਤੇ ਉਹਨਾਂ ਨੂੰ ਨਸ਼ਿਆਂ ਦੀ ਦਲਦਲ ਵਿੱਚ ਡੁਬੋ ਰਹੇ ਆ। ਤੋ ਇੱਦਾਂ ਕਰਕੇ ਛੇ ਕੁ ਮੰਗਾਂ ਹੈਗੀਆਂ ਆ। ਉਹਨਾਂ ਮੰਗਾਂ ਨੂੰ ਅਸੀਂ ਮਨਵਾਉਣ ਲਈ ਕੱਲ੍ਹ ਠੀਕ 10:30 ਵਜੇ ਕੋਟੂ ਚੌਂਕ ਕਪੂਰਥਲਾ ਵਿਖੇ ਪਹੁੰਚੋ ਜੀ। ਧੰਨਵਾਦ।